ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਅਵਤਾਰ ਦੇ ਘਰੇ ਇੱਕ ਆਪਾਂ ਤੁਹਾਨੂੰ ਠੀਕ ਕੱਦ ਕਾਠ ਦੀ, ਸਿਹਤ ਪੱਖੋਂ ਭਾਵੇਂ ਥੋੜੀ ਫਿੱਕੀ ਆ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਰੰਗ ਬਹੁਤ ਸੋਹਣਾ ਹੈ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਕਦੋਂ ਕੁ ਦੀ ਸੂਈ ਆ, ਕਿੰਨਾ ਕੁ ਜਿਹੜਾ ਦੁੱਧ ਆ, ਕੀ ਇਹਦਾ ਰੇਟ ਹੈ। ਸੋ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਪੂਰੀ ਥਣ ਲੇਵੇ ਦੀ ਸਾਫ਼ ਤੇ ਫਿਕਸ ਹਵਾਨੇ ਦੀ ਹੈ। ਹਾਂਜੀ ਬਾਈ ਅਵਤਾਰ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ।
ਸੂਆ ਪਹਿਲਾਂ ਤਾਂ ਬੈੜ ਦਾ, ਗਾਂ ਦਾ ਤੀਜਾ ਸੂਆ ਸੂਈ ਵੀ ਆ।
ਤੀਜਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੋਊ।
ਪੰਜਵਾਂ ਛੇਵਾਂ ਦਿਨ। ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ?
ਬਾਰਾਂ ਲੀਟਰ ਤਿਆਰ ਆ ਜੀ ਬੌਲਾ।
ਬਾਰਾਂ ਲੀਟਰ ਤਿਆਰ ਹੈ। ਬੱਚਾ ਮਗਰ?
ਬੱਚਾ ਜੀ।
ਅੱਛਾ, ਠੀਕ ਆ। ਤੋਰੋ ਜੀ ਇੱਕ ਵਾਰੀ, ਤੋਰ ਕੇ ਦਿਖਾ ਦਿਓ।
ਨਾਲ ਨਾਲ ਆ ਬੱਚੇ ਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਨਾੜੂ। ਓਕੇ, ਤੋਰੋ ਜੀ ਇੱਕ ਵਾਰੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਤੇ ਸਿਹਤ ਪੱਖੋਂ ਠੀਕ ਹੈ, ਕੱਦ ਕਾਠ ਮਿੱਤਰੋ ਠੀਕ ਹੈ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਪੂਰੀਆਂ ਵੀਡੀਓ ਬਣਾਉਣੀ ਆ। ਇਹ ਨਹੀਂ ਹੁੰਦਾ ਵੀ ਆਪਣੀ ਵੀਡੀਓ ਦੇ ਵਿੱਚ ਕੋਈ ਕਮੀ ਹੋਵੇ।
ਆ ਜਾ।
ਕਈ ਵਾਰ ਮਾਲਕ ਦੇ ਦੱਸਣ ਦੇ ਮੁਤਾਬਕ ਭਾਵੇਂ ਰਹਿ ਜਾਂਦੀ, ਪਰ ਆਪਾਂ ਆਪਣਾ ਜਿੰਨਾ ਕੁ ਟਾਈਮ ਹੁੰਦਾ ਪੰਜ ਸੱਤ ਦਸ ਮਿੰਟਾਂ ਦੇ ਵਿੱਚ ਆਪਣੇ ਕੋਲ ਜਿਹੜਾ ਟਾਈਮ ਹੁੰਦਾ, ਪੂਰੀ ਆਪਾਂ ਦੇਖ ਪਰਖ ਕੇ ਵੀਡੀਓ ਬਣਾਉਣੀ ਆ। ਰੇਟ ਕੀ ਕਰਤਾ ਜੀ?
ਰੇਟ ਜੀ ਬਵੰਜਾ ਹਜ਼ਾਰ।
ਮਾਣ ਤਾਣ ਠੰਡੀ ਸੀਲ?
ਹੋ ਜਾਊਗਾ ਮਾਣ ਤਾਣ। ਠੰਡੀ ਸੀਲ ਬਹੁਤ ਹੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਚੋਈ ਜਾਵੇ।
ਓਕੇ, ਠੀਕ ਹੈ, ਠੀਕ ਹੈ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ।
ਹਾਂਜੀ, ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ ਬਾਈ ਦਾ ਫੋਨ ਨੰਬਰ ਹੈ।
ਹੂੰ
ਮੁੱਲ ਹੈਗਾ ਜੀ ਬਵੰਜਾ ਹਜ਼ਾਰ। ਦੁੱਧ ਮਿੱਤਰੋ ਬਾਰਾਂ ਲੀਟਰ ਤਿਆਰ ਤੇ ਮਗਰ ਵੱਛਾ ਤੇ ਕੱਦ ਕਾਠ ਠੀਕ ਹੈ।
ਹਜੇ ਤਾਂ ਵਧੂਗੀ ਡਾਕਟਰ ਦੁੱਧ,
ਧੰਨ ਦੋ ਤਿੰਨ ਕਿਲੋ ਹੋਰ ਵਾਧੂ।
ਹਾਂ, ਦੋ ਚਾਰ ਕਿਲੋ ਦੁੱਧ ਤਾਂ ਵਧੂਗੀ ਹਜੇ, ਖਾ ਪੀ ਕੇ ਆਊ ਨਾ।
ਓਕੇ, ਧੰਨਵਾਦ।